ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਜੀ। Welcome my YouTube channel Kazampur Kabootar Club ਜੀ। ਕਿਵੇਂ ਜੀ ਸਾਰੇ ਭਰਾ, ਠੀਕ ਠਾਕ ਹੋ? ਉਮੀਦ ਕਰਦਾ ਜੀ ਸਾਰੇ ਭਰਾ ਠੀਕ ਠਾਕ ਹੋਣ। ਜਾਨਵਰ ਪੰਛੀ ਕਿੱਦਾਂ ਜੀ ਸਾਰਿਆਂ ਦੇ, ਠੀਕ ਠਾਕ? ਅੱਛਾ ਜੀ, ਅੱਜ ਆਪਾਂ ਮੋਸਟਲੀ ਗੱਲ ਕਰ ਰਹੇ ਹਾਂ ਜੀ, ਕੁਝ ਵੀਰ ਭਰਾ ਮੈਸੇਜ ਕਰ ਰਹੇ ਸੀ, ਫੋਨ ਕਰ ਰਹੇ ਸੀਗੇ ਵੀ ਪਾਣੀ ਬਾਰੇ ਦੱਸਿਆ ਜਾਵੇ, ਜਿਹੜਾ ਠੰਡਾ ਪਾਣੀ ਤੁਸੀਂ ਯੂਜ਼ ਕਰਦੇ ਹੋ ਜਿੱਦਾਂ ਬਾਜ਼ੀਆਂ ਦੇ ਵਿੱਚ। ਇਹ ਜਿਹੜਾ ਪਾਣੀ ਹੈ ਜੀ, 40 ਤੋਂ ਪਲੱਸ ਜਿਹੜਾ temperature ਆ, ਉਹਦੇ ਵਿੱਚ ਕੰਮ ਕਰੇਗਾ ਜੀ। ਠੀਕ ਹੈ ਜੀ। ਤੇ ਪਾਣੀ ਲੱਗਿਆ ਜੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨ। ਸੋ ਸਾਰੇ ਵੀਰ ਚੈਨਲ ਨੂੰ ਸਪੋਰਟ ਕਰੋ, ਠੀਕ ਹੈ ਜੀ। ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰੋ ਜੀ, ਠੀਕ ਹੈ ਜੀ। ਤੇ ਵੈਸੇ ਕਾਫੀ ਤੁਸੀਂ ਸਪੋਰਟ ਕਰ ਰਹੇ ਹੋ, ਉਹਦੇ ਵਾਸਤੇ ਧੰਨਵਾਦ ਭਰਾ ਦਾ ਜੀ। ਤੇ ਥੋੜ੍ਹੀ ਜਿਹੀ ਸਪੋਰਟ ਹੋਰ ਲੋੜ ਆ ਜੀ, ਠੀਕ ਹੈ ਜੀ। ਆਪਣੇ ਸਬਸਕ੍ਰਾਈਬਰ 1K ਕਰੋ ਜੀ। ਬਹੁਤ ਬਹੁਤ ਧੰਨਵਾਦ ਆ ਜੀ ਸਾਰਿਆਂ ਦਾ ਜੀ ਸਬਸਕ੍ਰਾਈਬ ਦੇ ਲਈ। ਅੱਛਾ ਜੀ, ਸਭ ਤੋਂ ਪਹਿਲਾਂ ਠੰਡੇ ਪਾਣੀ ਵਾਸਤੇ ਲਵਾਂਗੇ ਜੀ ਕਾਸਨੀ ਅੱਧਾ ਤੋਲਾ, ਮਲੱਠੀ ਜੀ 1 ਤੋਲਾ, ਸਰਦ ਚੀਨੀ 1 ਤੋਲਾ, ਬੀ ਦਾਣਾ 1 ਤੋਲਾ, ਸ਼ਿਲਾਜੀਤ ਲੈਣੀ ਹੈ ਜੀ 1 ਤੋਲਾ, ਜਿਹੜੀ ਡਲੀਆਂ ਵਾਲੀ ਆ ਉਹ ਲੈਣੀ ਜੀ, ਠੀਕ ਹੈ ਜੀ। ਚਿੱਟਾ ਜੀਰਾ 1 ਤੋਲਾ, ਧਨੀਆ ਜਿਹੜਾ ਸੁੱਕਾ ਹੁੰਦਾ ਨਾ ਧਨੀਆ, 1 ਤੋਲਾ ਉਹ ਲੈਣਾ ਜੀ। ਗੁਲਾਬ ਦੇ ਫੁੱਲ ਉਹਨਾਂ ਦੇ 2 ਤੋਲੇ ਜੀ, ਠੀਕ ਹੈ ਜੀ। ਤੇ ਅਨਾਰਦਾਨਾ 2 ਤੋਲੇ, ਠੀਕ ਹੈ ਜੀ। ਤੇ ਜਿਹੜੀ ਸਿੱਟਾ ਮਿਸਰੀ ਆ, ਉਹ ਵੀ 2 ਤੋਲੇ ਲੈਣੀ ਜੀ। ਤੇ ਇਹਨਾਂ ਦੇ ਵਿੱਚ ਇੱਕ ਲੈਣੀ ਆਪਾਂ ਪਾਨ ਦੀ ਜੜ੍ਹ, ਠੀਕ ਹੈ ਜੀ। ਇਹਨਾਂ ਸਾਰਿਆਂ ਨੂੰ ਆਪਾਂ ਜਿਹੜਾ ਨਾ ਚੰਗੀ ਤਰ੍ਹਾਂ ਬਰੀਕ ਕਰ ਲੈਣਾ ਜੀ, ਠੀਕ ਹੈ ਜੀ। ਕਿਉਂਕਿ ਹੱਥ ਦੇ ਨਾਲ ਇਹਨੂੰ ਆਪਾਂ ਮਤਲਬ ਰਗੜਨਾ ਜੀ, ਇਹ ਨਾ ਕਿਸੇ ਮਿਕਸੀ ਜਾਰ ਦੇ ਵਿੱਚ ਨਾ ਰਗੜਿਓ, ਮਤਲਬ ਹੱਥ ਦੇ ਨਾਲ ਜਿੱਦਾਂ ਕੂੰਡਾ ਆਪਾਂ ਜਿਹੜਾ ਮਿੱਟੀ ਦਾ ਕੂੰਡਾ ਲੈ ਲੈਣਾ, ਠੀਕ ਹੈ ਜੀ। ਆਮ ਹੀ ਘਰਾਂ ਦੇ ਵਿੱਚ ਹੁੰਦੇ ਆ, ਜਿਹਦੇ ਨਾਲ ਆਪਾਂ ਸਰਦਾਈ ਰਗੜਦੇ ਹਾਂ, ਬਣਾਉਂਦੇ ਘਰਾਂ ਦੇ ਵਿੱਚ ਆਮ ਹੀ ਰਗੜਾ ਲਾਉਂਦੇ ਹਾਂ ਜੀ, ਠੀਕ ਹੈ ਜੀ। ਉਹਦੇ ਵਿੱਚ ਇਹਨਾਂ ਨੂੰ ਸਾਰਿਆਂ ਨੂੰ ਬਰਾਬਰ ਮਾਤਰਾ ਦੇ ਵਿੱਚ ਪੀਸ ਲਿਓ, ਠੀਕ ਹੈ ਜੀ, ਇੱਕ ਇੱਕ ਕਰਕੇ। ਤੇ ਇਹਨਾਂ ਸਾਰਿਆਂ ਨੂੰ ਜਿਹੜਾ ਵਾ ਨਾ ਪੀਹ ਕੇ ਇੱਕ ਪਾਊਡਰ ਦੀ ਤਰ੍ਹਾਂ ਜਿਹੜਾ ਬਿਲਕੁਲ ਬਰੀਕ ਪਾਊਡਰ ਬਣਾ ਲਿਓ, ਠੀਕ ਹੈ ਜੀ। ਇਹਨਾਂ ਨੂੰ ਪਾਊਡਰ ਬਣਾ ਕੇ ਤੇ ਆਪਾਂ ਇੱਕ ਪਲਾਸਟਿਕ ਦੇ ਜਿੱਦਾਂ ਲਾ ਲਓ ਇੱਕ ਡੱਬਾ ਇੱਕ ਲੈ ਲਓ ਕੋਈ ਛੋਟੀ, ਉਹਦੇ ਵਿੱਚ ਪਾ ਕੇ ਇਹਨੂੰ ਰੱਖ ਲਵਾਂਗੇ, ਠੀਕ ਹੈ ਜੀ। ਇੱਕ ਸੀਜ਼ਨ ਦਾ ਪਾਣੀ ਹੈ ਜੀ, ਵੈਸੇ ਚੱਲ ਜਾਂਦਾ ਜੀ, ਦੋ ਸੀਜ਼ਨ ਵੀ ਚੱਲ ਜੇਗਾ, ਬਟ ਇਹ ਹੈ ਕਿ ਇੱਕ ਸੀਜ਼ਨ ਦੇ ਵਿੱਚ ਹੀ ਆਪਾਂ ਯੂਜ਼ ਕਰੀਏ ਤੇ ਸਭ ਤੋਂ ਬੈਟਰ ਚੀਜ਼ ਆ, ਠੀਕ ਹੈ ਜੀ। ਤੇ ਇਹਦੀ ਲਾਉਣ ਦੀ ਜਿਹੜੀ ਵਿਧੀ ਹੈ ਜੀ, ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਜੀ, ਠੀਕ ਹੈ ਜੀ।
ਆਪਾਂ 20 ml ਪਾਣੀ ਦੇ ਵਿੱਚ ਇੱਕ ਚੁਟਕੀ ਭੇਣੀ ਆ ਜੀ, ਠੀਕ ਹੈ ਜੀ, ਇੱਕ ਚੁੰਡੀ ਜਿਹਨੂੰ ਕਹਿ ਦਿੰਦੇ ਆ, ਠੀਕ ਹੈ ਜੀ। ਜਿੱਦਾਂ ਆਪਣੀ ਕੱਲ੍ਹ ਬਾਜੀ ਆ ਜੀ, ਕੱਲ੍ਹ ਆਪਾਂ ਕਬੂਤਰ ਦੀ ਸਾਂਭ ਕਰਨੀ ਆ, ਠੀਕ ਹੈ ਜੀ। ਅੱਜ ਜਿੱਦਾਂ ਅੱਜ ਮੰਨ ਕੇ ਚੱਲੋ ਵੀ ਆਪਾਂ ਰਾਤ ਦੀ ਸਾਂਭ ਕਰਨੀ ਆ ਤੇ ਕੱਲ੍ਹ ਨੂੰ ਆਪਾਂ ਬਾਜੀ ਤੇ ਛੱਡਣਾ ਕਬੂਤਰ। ਅੱਜ ਜਿੱਦਾਂ ਸੁਬਾਹ ਅਸੀਂ 7 ਵਜੇ ਭੇਵਾਂਗੇ ਜੀ, ਠੀਕ ਹੈ ਜੀ, ਮਾਰਨਿੰਗ ਟਾਈਮ, ਤੇ ਰਾਤ 9 ਵਜੇ ਪਾਣੀ ਲੱਗਣਾ ਜੀ, ਠੀਕ ਹੈ ਜੀ। ਇੱਕ ਕਬੂਤਰ ਦੀ ਇੱਕ ਚੁੰਡੀ 20 ml ਦੇ ਵਿੱਚ ਲੱਗਣੀ ਹੈ ਜੀ, ਠੀਕ ਹੈ ਜੀ। ਉਹ ਆਪਾਂ ਦੋ ਟਾਈਮ ਲਾਵਾਂਗੇ ਜੀ, ਇੱਕ 9 ਵਜੇ ਲਾਵਾਂਗੇ ਜੀ, ਇੱਕ 12 ਵਜੇ, ਠੀਕ ਹੈ ਜੀ। 9 ਵਜੇ 10 ml, 40 ਤੋਂ ਪਲੱਸ ਟੈਂਪਰੇਚਰ ਆ ਤੇ, ਠੀਕ ਹੈ ਜੀ। 10 ml ਲਾਉਣੀ ਆ ਜੀ ਇੱਕ ਨਲਕੀ ਦੇ ਵਿੱਚ, 10 ml ਲੈ ਲੈਣਾ ਵਾ ਸਾਦਾ ਪਾਣੀ, ਇੱਕ ਨਲਕੀ ਦੇ ਵਿੱਚ ਆਪਾਂ ਲੈ ਲੈਣਾ ਵਾ ਬਣਿਆ ਪਾਣੀ, ਠੀਕ ਹੈ ਜੀ। ਲਾਉਣ ਦੀ ਜਿਹੜੀ ਵਿਧੀ ਆ, ਇੱਕ 9 ਵਜੇ ਲੱਗੇਗਾ ਜੀ, ਸੇਮ ਹੀ ਇੱਕ 12 ਵਜੇ ਲੱਗੇਗਾ, ਠੀਕ ਹੈ ਜੀ। ਬਾਕੀ ਤਾਂ ਆਪਣੀ ਸੰਭਾਲ ਜਿਵੇਂ ਕਰਦੇ ਆ ਕੋਈ, ਠੀਕ ਹੈ ਜੀ, ਉਵੇਂ ਕਰੋ, ਠੀਕ ਹੈ ਜੀ। ਹਰ ਇੱਕ ਦਾ ਕਬੂਤਰ ਦਾ ਆਪੋ ਆਪਣਾ ਹੱਥ ਹੁੰਦਾ ਜੀ, ਜਿਵੇਂ ਕੋਈ ਸਾਂਭਦਾ। ਸੋ ਇਹ ਜੀ ਤੁਹਾਡੇ ਨਾਲ ਅੱਜ ਠੰਡਾ ਪਾਣੀ ਜਿਹੜਾ ਸ਼ੇਅਰ ਕੀਤਾ ਜੀ, 40 ਪਲੱਸ ਟੈਂਪਰੇਚਰ ਤੋਂ ਉੱਪਰ ਜਿਹੜਾ, ਠੀਕ ਹੈ ਜੀ। ਤੇ ਇਸਤੇਮਾਲ ਜ਼ਰੂਰ ਕਰਿਓ, ਲਾ ਕੇ ਕਮੈਂਟ ਵੀ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਚੈਨਲ ਨੂੰ ਮੇਰੇ ਵੀਰ ਜਿਹੜੇ ਵੱਧ ਤੋਂ ਵੱਧ ਸਪੋਰਟ ਕਰਿਓ, ਠੀਕ ਹੈ ਜੀ। ਧੰਨਵਾਦ ਸਾਰੇ ਵੀਰਾਂ ਦਾ ਜੀ।